ਦੇਖੋ ਜੀ, ਅਸੀਂ ਬਾਰੀ-ਬਾਰੀ ਸੰਗਰੂਰ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਜਾਂਦੇ ਹਾਂ, ਸਾਨੂੰ ਉੱਥੇ ਲਾਠੀਆਂ ਦਿੱਤੀਆਂ ਜਾਂਦੀਆਂ ਨੇ, ਪੱਗਾਂ ਰੋਲੀਆਂ ਜਾਂਦੀਆਂ ਨੇ, ਚੁੰਨੀਆਂ ਰੋਲੀਆਂ ਜਾਂਦੀਆਂ ਨੇ, ਪਰ ਸਾਨੂੰ ਮੁੱਖ ਮੰਤਰੀ ਉੱਥੇ ਮਿਲਦੇ ਨਹੀਂ। ਸਾਡੀ ਢਾਈ ਸੌ ਆਰਟ ਐਂਡ ਕਰਾਫਟ ਭਰਤੀ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਉਹਦਾ ਪੇਪਰ ਰੋਕਿਆ ਹੋਇਆ ਹੈ, ਸਰਕਾਰ ਨੇ ਪੇਪਰ ਤੱਕ ਨਹੀਂ ਲਿਆ। ਦੱਸੋ ਕਿਸ ਤਰ੍ਹਾਂ ਪੜ੍ਹਾਈ ਦਾ ਮਾਹੌਲ ਬਣੂਗਾ? ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਲਾਈ ਹੈ। ਅਸੀਂ ਕਹਿੰਦੇ ਹਾਂ ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ, ਉਸੇ ਤਰ੍ਹਾਂ ਵਾਪਸ ਲਓ, ਸਾਨੂੰ ਕੋਈ ਸੰਸ਼ੋਧਨ ਨਹੀਂ ਚਾਹੀਦਾ, ਮੁੱਢੋਂ ਰੱਦ ਚਾਹੀਦੀ ਹੈ। ਤੇ ਜਿਹੜੀ ਗੱਲ ਪਚਵੰਜਾ ਹਜ਼ਾਰ ਨੌਕਰੀਆਂ ਦੀ ਹੈ, ਉਹ ਪਿਛਲੀ ਸਰਕਾਰ ਨੇ ਜਿਹੜੀਆਂ ਨੌਕਰੀਆਂ ਕੱਢੀਆਂ ਹੋਈਆਂ ਸੀਗੀਆਂ, ਅਧੂਰੀਆਂ ਪਈਆਂ ਸੀਗੀਆਂ, ਕੁਛ ਦਾ ਪੇਪਰ ਹੋ ਗਿਆ ਸੀ, ਕੁਛ ਦਾ ਹੋ ਗਿਆ ਸੀ ਜਾਂ ਕੁਛ ਦਾ ਰਹਿੰਦਾ ਸੀਗਾ, ਕੁਝ ਬਾਇਕਾਟ ਹੋਈਆਂ, ਉਹਨਾਂ ਦੇ ਪੇਪਰ ਲੈ ਲਏ ਗਏ ਔਰ ਉਹਨਾਂ ਦੇ ਹੀ ਨਿਯੁਕਤੀ ਪੱਤਰ ਜਿਹੜੇ ਆ ਉਹ ਵੰਡੇ ਗਏ। ਤਿੰਨ ਸੌ ਤਰਤਾਲੀ ਉਹ ਲੈਕਚਰਰ ਦੀ ਭਰਤੀ ਰੱਦ ਕਰ ਦਿੱਤੀ ਇਹਨਾਂ ਨੇ, ਆਪ ਰੱਦ ਕਰੀ ਹੈ। ਗਿਆਰਾਂ ਸੌ ਅਠਵੰਜਾ ਦੀ ਭਰਤੀ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ।
ਘਰ ਦੇ ਹਲਾਤ ਬਹੁਤ ਨਾਜ਼ੁਕ ਆ ਜੀ। ਤਕਰੀਬਨ ਮੈਨੂੰ ਜਥੇਬੰਦੀ ਦੇ ਵਿੱਚ ਪੰਜ ਸਾਲ ਹੋ ਗਏ ਜੂਝਦੇ ਨੂੰ। ਇਕਤਾਲੀ ਇਕਾਹਠ ਦੇ ਵਿੱਚ ਜਿਹੜਾ ਨੰਬਰ ਸੀਗਾ ਮ- ਆਉਂਦਾ ਆਉਂਦਾ ਰਹਿ ਗਿਆ, ਜੋ ਪੋਸਟਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਸੀਗੀ, ਜਿਸ ਦੇ ਕਾਰਨ ਨੰਬਰ ਨਹੀਂ ਆ ਸਕਿਆ।
ਜਿਹੜੇ ਆ ਕਹਿੰਦੇ ਵੀ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਅਸੀਂ ਤਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਹਿਲਾਂ ਹੀ ਬੋਲ ਚੁੱਕੇ ਹਾਂ ਤੇ ਹੁਣ ਵੀ ਦਾਅਵੇ ਨਾਲ ਕਹਿੰਦੇ ਆ ਵੀ ਇਸ ਸਰਕਾਰ ਨੇ, ਨਿਕੰਮੀ ਸਰਕਾਰ ਨੇ ਭਰਤੀਆਂ ਰੱਦ ਕਰਨ ਤੋਂ ਇਲਾਵਾ ਜੇਕਰ ਇੱਕ ਵੀ ਭਰਤੀ ਕੱਢੀ ਹੋਵੇ ਸਿੱਖਿਆ ਮਹਿਕਮੇ 'ਚ, ਹੈਲਥ ਮਹਿਕਮੇ 'ਚ ਜਾਂ ਕਿਸੇ ਵੀ ਡਿਪਾਰਟਮੈਂਟ 'ਚ, ਤਾਂ ਅਸੀਂ ਆਪ ਦਾ ਜਿਹੜਾ ਸੰਘਰਸ਼ ਹੈ ਇੱਥੇ ਹੀ ਬੰਦ ਕਰ ਦਾਂਗੇ।
ਤਿੰਨ ਸਾਲ ਹੋ ਗਏ ਇਸ ਸਰਕਾਰ ਬਣੀ ਨੂੰ, ਪਰ ਇਸ ਸਰਕਾਰ ਵੱਲੋਂ ਹਾਲ ਤੀਕ ਬੇਰੁਜ਼ਗਾਰਾਂ ਦੀ ਕੋਈ ਸਾਰ ਨਹੀਂ ਲਈ ਗਈ। ਇਸੇ ਕਰਕੇ ਅੱਜ ਪਿੰਡ ਸੰਧਵਾਂ, ਜੋ ਕਿ ਕੁਲਤਾਰ ਸਿੰਘ ਸੰਧਵਾਂ ਦੇ ਪਿੰਡ ਅਸੀਂ ਖੜੇ ਹੋਏ ਆ, ਤੇ ਇੱਥੇ ਟੈਂਕੀ ਦੇ ਉੱਤੇ ਦੋ ਨੌਜਵਾਨ ਆ ਜਿਹੜੇ ਉਹ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਟੈਂਕੀ ਦੇ ਉੱਤੇ ਚੜ੍ਹ ਗਏ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਹੀ ਆ ਜਿਹੜਾ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਇੱਥੋਂ ਲਾਗੇ ਹੀ ਫਰੀਦਕੋਟ ਆ ਜਿਹੜਾ ਉਹ ਆਜ਼ਾਦੀ ਦਾ ਝੰਡਾ ਜਿਹੜਾ ਉਹ ਫਹਿਰਾਇਆ ਜਾਣਾ ਹੈਗਾ, ਪਰ ਇਸ ਆਜ਼ਾਦੀ ਦੇ ਦਿਹਾੜੇ ਤੋਂ ਇੱਕ ਦਿਨ ਪਹਿਲਾਂ ਹੀ ਆ ਜਿਹੜਾ ਉਹ ਇਹ ਬੇਰੁਜ਼ਗਾਰ ਟੈਂਕੀਆਂ ਦੇ ਉੱਤੇ ਚੜ੍ਹੇ ਆ ਜਿਹੜੇ ਉਹ ਸਾਨੂੰ ਨਜ਼ਰ ਆ ਰਹੇ ਹੈਗੇ ਆ। ਜਿਹੜੀ ਜਦੋਂ ਸਰਕਾਰ ਸੱਤਾ ਦੇ ਵਿੱਚ ਨਹੀਂ ਆਈ ਸੀ ਤਾਂ ਉਦੋਂ ਅਕਸਰ ਆਪਾਂ ਇਹ ਗੱਲ ਸੁਣਦੇ ਹੁੰਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ, ਮਾਨ ਸਾਹਿਬ ਵੱਲੋਂ ਅਕਸਰ ਇਹ ਗੱਲ ਆਖੀ ਜਾਂਦੀ ਸੀਗੀ ਕਿ ਕੋਈ ਵੀ ਨਾ ਤਾਂ ਤੁਹਾਨੂੰ ਧਰਨਾ ਦਿਖੂਗਾ ਤੇ ਨਾ ਹੀ ਆ ਜਿਹੜਾ ਕੋਈ ਬੇਰੁਜ਼ਗਾਰ ਆ ਜਿਹੜਾ ਉਹ ਟੈਂਕੀਆਂ ਦੇ ਉੱਤੇ ਚੜ੍ਹਾ ਦਿਸੂਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਸਰਕਾਰ ਵਿੱਚ ਆ ਜਿਹੜਾ ਜੋ ਸੀਐਮ ਭਗਵੰਤ ਸਿੰਘ ਮਾਨ ਆ, ਜੋ ਖੁਦ ਕਹਿੰਦੇ ਸੀ ਕਿ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਪਰ ਇਹ ਸਰਕਾਰ ਮਾਸਟਰਾਂ ਵਾਸਤੇ ਸਭ ਤੋਂ ਘਟੀਆ ਸਾਬਤ ਹੋਈ ਆ ਤੇ ਇਸੇ ਵਜ੍ਹਾ ਕਰਕੇ ਅੱਜ ਅਧਿਆਪਕ ਤਬਕਾ ਜਿਹੜਾ ਫੇਰ ਪਾਣੀ ਵਾਲੀਆਂ ਟੈਂਕੀਆਂ ਦੇ ਉੱਤੇ ਜਿਹੜਾ ਸਾਨੂੰ ਨਜ਼ਰ ਆ ਰਿਹਾ ਹੈਗਾ। ਸਾਡੇ ਨਾਲ ਬੇਰੁਜ਼ਗਾਰ ਸਾਂਝੇ ਮੋਰਚੇ ਤੋਂ ਆਗੂ ਕੁਝ ਨੌਜਵਾਨ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਕੀ ਨਾਮ ਆ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਹਰਜਿੰਦਰ ਸਿੰਘ ਚੁਨੀਰ ਹੈ, ਮੈਂ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਸੂਬਾ ਕਨਵੀਨਰ ਹਾਂ ਜੀ।
ਜੀ। ਅੱਛਾ, ਝੁਨੀਰ ਪਿੰਡ ਤੋਂ ਆਏ ਹੋ, ਮਾਨਸਾ ਦੇ ਵਿੱਚੋਂ?
ਹਾਂਜੀ, ਮਾਨਸਾ ਦੇ ਵਿੱਚੋਂ ਜੀ।
ਅੱਛਾ, ਕੀ ਇੰਨਾ ਵਕਫਾ, ਇੰਨਾ ਪੈਂਡਾ ਤੈਅ ਕਰਕੇ ਆਉਣਾ ਪਿਆ, ਕੀ ਮਜਬੂਰੀ ਪੈ ਗਈ? ਤੁਹਾਡੇ ਸਾਥੀ ਵੀ ਆ ਜਿਹੜੇ ਟੈਂਕੀ ਦੇ ਉੱਤੇ ਚੜ੍ਹ ਗਏ, ਦੂਰੋਂ ਦੂਰੋਂ ਉਹ ਵੀ ਆਏ ਹੈਗੇ ਆ।
ਦੇਖੋ ਜੀ, ਅਸੀਂ ਬਾਰੀ-ਬਾਰੀ ਸੰਗਰੂਰ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਜਾਂਦੇ ਹਾਂ, ਸਾਨੂੰ ਉੱਥੇ ਲਾਠੀਆਂ ਦਿੱਤੀਆਂ ਜਾਂਦੀਆਂ ਨੇ, ਪੱਗਾਂ ਰੋਲੀਆਂ ਜਾਂਦੀਆਂ ਨੇ, ਚੁੰਨੀਆਂ ਰੋਲੀਆਂ ਜਾਂਦੀਆਂ ਨੇ, ਪਰ ਸਾਨੂੰ ਮੁੱਖ ਮੰਤਰੀ ਉੱਥੇ ਮਿਲਦੇ ਨਹੀਂ। ਅਸਲ ਦੇ ਵਿੱਚ ਸੱਚਾਈ ਤਾਂ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚਦੇ ਨਹੀਂ ਹੈਗੇ, ਉਹ ਉੱਥੇ ਰਹਿੰਦੇ ਨਹੀਂ ਹੈਗੇ। ਉਹ ਇੱਕ ਤਰੀਕੇ ਨਾਲ ਮੋਹਰ ਲਾ ਕੇ ਛੱਡੀ ਹੋਈ ਹੈ ਕਿ ਮੇਰੀ ਕੋਠੀ ਹੈ, ਲਓ ਇੱਥੇ ਤੁਸੀਂ ਧਰਨੇ ਲਾ ਸਕਦੇ ਹੋ। ਤੇ ਅਸੀਂ ਉੱਥੋਂ ਅੱਕ ਕੇ ਸੋਚਿਆ ਕਿ ਫਰੀਦਕੋਟ ਮੁੱਖ ਮੰਤਰੀ ਸਾਹਿਬ ਆਜ਼ਾਦੀ ਦਾ ਝੰਡਾ ਲਹਿਰਾਉਣ ਆਉਣਗੇ, ਖੌਰੇ ਸਾਡੀ ਵੀ ਗੱਲ ਸੁਣ ਲੈਣ, ਪਰ ਆਜ਼ਾਦੀ ਦੇ ਇੱਥੇ ਉਲਟੀ ਸਾਨੂੰ ਦੇਖਣ ਨੂੰ ਮਿਲਿਆ ਕਿ ਤੁਹਾਨੂੰ ਫਰੀਦਕੋਟ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਆਮ ਬੰਦੇ ਦੀ ਫਰੀਦਕੋਟ ਦੇ ਵਿੱਚ ਐਂਟਰੀ ਬੰਦ ਹੈਗੀ, ਸਿਰਫ ਤੇ ਸਿਰਫ ਰਸੂਖਦਾਰ ਲੋਕ ਹੀ ਉੱਥੇ ਆ ਸਕਦੇ ਨੇ, ਇਹਨਾਂ ਦੇ ਪਾਰਟੀ ਦੇ ਵਰਕਰ ਆ ਸਕਦੇ ਨੇ, ਤਾਂ ਜਾਂ ਪ੍ਰਸ਼ਾਸਨ ਹੈ, ਹੋਰ ਕੋਈ ਨਹੀਂ। ਔਰ ਜਿੱਥੇ ਤੁਸੀਂ ਖੜੋਗੇ ਤੁਹਾਨੂੰ ਕਿਹਾ ਜਾਊਗਾ ਕਿ ਚਲੋ ਜੀ, ਇੱਥੇ ਨਹੀਂ ਖੜ ਸਕਦੇ ਹੈਗੇ। ਅਸੀਂ ਇੱਕ ਆਸ ਉਮੀਦ ਲੈ ਕੇ ਗਏ ਸੀ ਕਿ ਮੁੱਖ ਮੰਤਰੀ ਸਾਹਿਬ ਸਾਡੀ ਗੱਲ ਸੁਣਨਗੇ, ਪਰ ਸਾਡੀ ਆਸ ਉਮੀਦ ਟੁੱਟ ਗਈ ਔਰ ਸਾਡੇ ਸਾਥੀ ਨਿਰਾਸ਼ ਹੋ ਕੇ ਫਿਰ ਕਿ ਕਿਹੜੇ ਮੂੰਹ ਨਾਲ ਘਰੇ ਜਾਵਾਂਗੇ ਕਿ ਮੁੱਖ ਮੰਤਰੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਵੋਟਾਂ ਪਾ ਕੇ ਔਰ ਆਪਦੇ ਸੰਗੀ ਸਾਥੀਆਂ ਤੋਂ, ਯਾਰਾਂ ਦੋਸਤਾਂ ਤੋਂ, ਰਿਸ਼ਤੇਦਾਰਾਂ ਨੂੰ ਵੀ ਕਿਹਾ ਸੀ ਕਿ ਇਹ ਪੁਰਾਣੀਆਂ ਸਰਕਾਰਾਂ ਅਸੀਂ ਦੇਖ ਲਈਆਂ, ਆ ਨਵੀਂ ਸਰਕਾਰ ਆਊਗੀ। ਭਗਵੰਤ ਮਾਨ ਜੀ ਨੇ ਕਿਹਾ ਕਿ ਅਸੀਂ ਬਦਲਾਅ ਲਿਆਵਾਂਗੇ, ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਸਿਹਤ ਔਰ ਐਜੂਕੇਸ਼ਨ ਤੇ ਕੰਮ ਕਰਾਂਗੇ। ਤੇ ਜਦੋਂ ਮਿਲਣ ਤੋਂ ਵੀ ਕੋਰੀ ਨਾ ਹੋ ਗਈ ਤਾਂ ਸਾਥੀ ਮਾਯੂਸ ਹੋ ਕੇ, ਨਿਰਾਸ਼ ਹੋ ਕੇ ਉਹ ਜਿਹੜਾ ਟੈਂਕੀ ਤੇ ਚੜ੍ਹ ਗਏ ਕਿ ਜਿੰਨਾ ਚਿਰ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਮਿਲਣ ਦਾ ਸੱਦਾ ਨਹੀਂ ਦਿੰਦੇ, ਮੀਟਿੰਗ ਦਾ ਸੱਦਾ ਨਹੀਂ ਦਿੰਦੇ, ਓਨਾ ਚਿਰ ਉਹ ਟੈਂਕੀ ਤੋਂ ਜਿਹੜਾ ਨਹੀਂ ਉਤਰਨਗੇ।
ਅੱਛਾ, ਇਹਨਾਂ ਦੇ ਵਿੱਚੋਂ ਇੱਕ ਇਹੋ ਜਿਹਾ ਵੀ ਨੌਜਵਾਨ ਹੈਗਾ, ਤੁਹਾਡੀ ਜਾਣਕਾਰੀ ਤੁਹਾਡੀ ਜਾਣਕਾਰੀ ਦੇ ਵਿੱਚ ਹੋਣਾ ਹੈਗਾ, ਕਿ ਇਹ ਨੌਜਵਾਨ ਪਹਿਲਾਂ ਵੀ ਕੋਈ ਟੈਂਕੀ ਦੇ ਵਿੱਚ ਚੜ੍ਹਿਆ ਹੈਗਾ?
ਦੇਖੋ ਜੀ, ਇਹ ਨੌਜਵਾਨ ਮਨੀਸ਼ ਫਾਜ਼ਿਲਕਾ ਨੇ, ਜਿਹੜੇ ਪਹਿਲਾਂ ਵੀ ਸੰਗਰੂਰ ਔਰ ਫਿਰ ਜਲੰਧਰ ਟੈਂਕੀ ਦੇ ਉੱਪਰ ਰਹੇ ਨੇ। ਇਹਨਾਂ ਦੀ ਬਦੌਲਤ ਹੀ ਇਕਤਾਲੀ ਇਕਾਹਠ ਭਰਤੀ ਆਈ ਸੀ, ਲੇਕਿਨ ਵਿਚਾਰਾ ਟੈਂਕੀ ਦੇ ਉੱਪਰ ਚੜ੍ਹਿਆ ਰਿਹਾ, ਚੋਣ ਜਾਬਤਾ ਲੱਗਣ ਦੇ ਅਖੀਰਲੇ ਦਿਨ ਭਰਤੀ ਦਿੱਤੀ, ਤੇ ਜੇ ਕਿਤੇ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਭਰਤੀ ਦਿੱਤੀ ਹੁੰਦੀ ਤਾਂ ਇਹਨੂੰ ਵੀ ਪੜ੍ਹਨ ਦਾ ਮੌਕਾ ਮਿਲ ਜਾਂਦਾ।
ਇਹ ਅਕਸਰ ਹੁੰਦਾ ਕਿ ਜਿਹੜੇ ਸੰਘਰਸ਼ ਕਰਨ ਵਾਲੇ ਹੁੰਦੇ ਆ ਸਾਥੀ, ਉਹਨਾਂ ਦਾ ਕਾਫੀ ਸਮਾਂ ਸਰਕਾਰਾਂ ਸੰਘਰਸ਼ ਦੇ ਵਿੱਚ ਬਰਬਾਦ ਕਰ ਦਿੰਦੀਆਂ ਨੇ, ਜਿਹਦੇ ਕਰਕੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਹੀ ਨਹੀਂ ਮਿਲਦਾ ਹੈਗਾ। ਹੁਣ ਮੈਂ ਇੱਕ ਵਿੱਚ ਐਡ ਕਰਦਾ ਗੱਲ, ਸਾਡੀ ਢਾਈ ਸੌ ਆਰਟ ਐਂਡ ਕਰਾਫਟ ਭਰਤੀ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਉਹਦਾ ਪੇਪਰ ਰੁਕਿਆ ਹੋਇਆ, ਸਰਕਾਰ ਨੇ ਪੇਪਰ ਤੱਕ ਨਹੀਂ ਲਿਆ। ਦੱਸੋ ਕਿਸ ਤਰ੍ਹਾਂ ਪੜ੍ਹਾਈ ਦਾ ਮਾਹੌਲ ਬਣੂਗਾ ਤੇ ਇਸ ਦਰਮਿਆਨ ਸਾਡੀ ਉਮਰ ਵੀ ਵੱਧਦੀ ਜਾਂਦੀ ਰਹਿੰਦੀ ਹੈ।
ਜੀ?
ਹਰ ਇੱਕ ਇਕੱਤੀ ਦਸੰਬਰ ਨੂੰ ਸਾਡੇ ਦਿਲ 'ਚ ਧੜਕਣਾ ਹੁੰਦੀ ਹੈ, ਸਾਡੇ ਵਰਗੇ ਕਿੰਨਿਆਂ ਦੀ ਹੁੰਦੀ ਹੈ ਕਿ ਅਸੀਂ ਹੁਣ ਸਾਡੀ ਪੜ੍ਹਾਈ ਜਿਹੜੀ ਮਿੱਟੀ ਹੋ ਜੂਗੀ, ਅਸੀਂ ਓਵਰੇਜ ਹੋ ਜਾਂਗੇ, ਕਿ ਫਿਰ ਅਸੀਂ ਫਾਰਮ ਵੀ ਨਹੀਂ ਭਰ ਸਕਾਂਗੇ। ਔਰ ਉਹੀ ਦੋ ਸੌ ਸੱਤਰ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਜਿਹੜੀਆਂ ਨਿਕਲੀਆਂ ਸੀ, ਉਹਨਾਂ ਨੌਜਵਾਨਾਂ ਨਾਲ ਹੋਇਆਗਾ। ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਾਂ ਕਾਂਗਰਸ ਦੇ ਸਮੇਂ ਤੋਂ ਵੀ ਦੇਖੀਏ, ਉਹ ਸੰਘਰਸ਼ ਕਰਦੇ ਆ ਰਹੇ ਸੀਗੇ। ਉਹਨਾਂ ਨੇ ਲੰਬਾ ਸਮਾਂ ਸੰਘਰਸ਼ ਲੜਿਆ। ਭਗਵੰਤ ਮਾਨ ਜੀ ਨੇ ਕਿਹਾ ਕਿ ਮੈਂ ਤੁਹਾਡੀ ਉਮਰ ਹੱਦ 'ਚ ਤੁਹਾਨੂੰ ਛੋਟ ਦੇ ਦੂੰਗਾ, ਮੈਂ ਤੁਹਾਨੂੰ ਵਿਹਲੇ ਨਹੀਂ ਰਹਿਣ ਦਿੰਦਾ ਹੈਗਾ। ਲੇਕਿਨ ਬੜੀ ਜੱਗੋ ਤੇਰਵੀਂ ਗੱਲ ਹੈਗੀ ਕਿ ਮੌਜੂਦਾ ਮੁੱਖ ਮੰਤਰੀ ਹੁਣ ਆਪਦੀ ਸਰਕਾਰ ਹੋਵੇ, ਲੋਕਾਂ ਦੀ ਚੁਣੀ ਹੋਈ ਸਰਕਾਰ ਹੋਵੇ, ਮੁੱਖ ਮੰਤਰੀ ਦਾ ਕਿਹਾ ਹੋਇਆ ਵਾਅਦਾ ਜਿਹੜਾ ਹੈਗਾ ਉਹ ਪੂਰਾ ਨਹੀਂ ਹੋਇਆ ਹੈਗਾ। ਤੁਸੀਂ ਅਨੇਕਾਂ ਰੀਲਾਂ ਦੇਖ ਸਕਦੇ ਹੋ, ਅਨੇਕਾਂ ਉਹਨਾਂ ਦੇ ਭਾਸ਼ਣ ਸੁਣ ਸਕਦੇ ਹੋਗੇ, ਤੇ ਉਹਨਾਂ ਦਾ ਜਿਹੜਾ ਹੈਗਾ ਆਪਦੀ ਕਹੀ ਗੱਲ ਪੂਰੀ ਨਹੀਂ ਹੋਈ ਹੈਗੀ। ਫਿਰ ਤੁਸੀਂ ਐਂ ਦੱਸੋ, ਅਸੀਂ ਇਹਨਾਂ ਦੇ ਓਐਸਡੀ, ਇਹਨਾਂ ਦੇ ਪ੍ਰਿੰਸੀਪਲ ਸੈਕਟਰੀ, ਉਹਨਾਂ ਦੀ ਗੱਲ ਤੇ ਵਿਸ਼ਵਾਸ ਕਿਵੇਂ ਕਰ ਲਈਏ ਕਿ ਤੁਹਾਡੀਆਂ ਮੰਗਾਂ ਤੇ ਜੀ ਪ੍ਰੋਸੈਸ ਚੱਲ ਰਿਹਾ ਹੈ? ਜਦੋਂ ਵੀ ਮਿਲਦੇ ਆ ਹਰ ਵਾਰ ਹੀ ਕਿਹਾ ਜਾਂਦਾ ਤੁਹਾਡੀਆਂ ਮੰਗਾਂ ਤੇ ਪ੍ਰੋਸੈਸ ਚੱਲ ਰਿਹਾ ਹੈਗਾ, ਅੰਡਰ ਪ੍ਰੋਸੈਸ ਨੇ। ਇਸ ਗੱਲ ਤੋਂ ਅੱਕ ਕੇ ਅੱਜ ਸਾਡੇ ਸਾਥੀ ਜਿਹੜੇ ਨੇ ਉਹ ਮਜਬੂਰ ਹੋ ਕੇ ਮੀਂਹ ਪੈਂਦੇ ਚ ਟੈਂਕੀ ਦੇ ਉੱਪਰ ਚੜ੍ਹ ਗਏ ਨੇ।
ਅੱਛਾ, ਅੱਜ ਤੁਹਾਡੀਆਂ ਮੰਗਾਂ ਕੀ ਨੇ ਵਿਸ਼ੇਸ਼ ਤੌਰ ਦੇ ਉੱਤੇ?
ਸਾਡੀਆਂ ਮੰਗਾਂ ਨੇ ਕਿ ਮਾਸਟਰ ਕਾਡਰ ਦੀਆਂ ਜਿੰਨੀਆਂ ਵੀ ਅਸਾਮੀਆਂ ਨੇ, ਮੁੱਖ ਅਸਾਮੀਆਂ ਤੋਂ ਲਾ ਕੇ ਉਰਦੂ ਯਾਨੀ ਸੰਸਕ੍ਰਿਤ, ਡੀਪੀ, ਜਿੰਨੇ ਵੀ ਫਿਜ਼ੀਕਲ ਐਜੂਕੇਸ਼ਨ ਜਾਂ ਸੰਗੀਤ ਨੇ, ਇਹ ਸਾਰੀ ਦੀਆਂ ਸਾਰੀਆਂ ਪੋਸਟਾਂ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ। ਔਰ ਜਿਹੜੀ ਮਾਸਟਰ ਕਾਡਰ ਤੇ ਹੋਰਨਾਂ ਕਾਡਰਾਂ ਤੇ ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਲਾਈ ਹੈ, ਅਸੀਂ ਕਹਿੰਦੇ ਹਾਂ ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ ਉਸੇ ਤਰ੍ਹਾਂ ਵਾਪਸ ਲਓ, ਸਾਨੂੰ ਕੋਈ ਸੰਸ਼ੋਧਨ ਨਹੀਂ ਚਾਹੀਦਾ, ਮੁੱਢੋਂ ਰੱਦ ਚਾਹੀਦੀ ਹੈ।
ਅੱਛਾ ਬਈ, ਇਹ ਤਾਂ ਕਹਿ ਰਹੇ ਹੈਗੇ ਪੰਜਾਹ ਹਜ਼ਾਰ ਪੋਸਟਾਂ ਜਿਹੜੀਆਂ ਦਿੱਤੀਆਂ ਤੇ ਵੀਹ ਹਜ਼ਾਰ ਆ ਜਿਹੜੀਆਂ ਅਸਾਮੀਆਂ ਸਿੱਖਿਆ ਮਹਿਕਮੇ ਦੇ ਵਿੱਚ ਆਈਆਂ, ਫਿਰ ਤੁਹਾਡਾ ਕਾਸ ਤੋਂ ਨਹੀਂ ਨੰਬਰ ਪਿਆ ਉਹਨਾਂ 'ਚ?
ਦੇਖੋ ਜੀ, ਇਹ ਨਰੋਲ ਝੂਠ ਹੈਗਾ। ਪਹਿਲਾਂ ਤਾਂ ਉਮਰ ਹੱਦ ਦੇ ਮਾਮਲੇ 'ਚ ਵੀ ਝੂਠ ਹੋ ਗਿਆ, ਉਹ ਤਾਂ ਸ਼ਰੇਆਮ ਇਸ਼ਤਿਹਾਰ ਪਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਅਫਸਰ ਕਹਿੰਦੇ ਆ ਕਿ ਪੋਲੀਟੀਕਲ ਬੰਦੇ ਦਾ ਕਹਿੰਦੇ ਹੀ ਹੁੰਦੇ ਨੇ, ਮੁੱਖ ਮੰਤਰੀ ਫਿਰ ਕੀ ਹੋ ਗਿਆ ਜੇ ਕਹਿਤਾ, ਲਿਆਓ ਲਿਖਤੀ ਕੁਛ ਹੈਗਾ ਮੁੱਖ ਮੰਤਰੀ ਨੇ ਤੁਹਾਨੂੰ ਦਿੱਤਾ ਹੋਵੇ। ਲਿਖਤੀ ਮੁੱਖ ਮੰਤਰੀ ਕੁਛ ਨਹੀਂ ਦਿੰਦਾ, ਸਿਰਫ ਤੇ ਸਿਰਫ ਸਟੇਜਾਂ ਉੱਪਰ ਜਿਹੜੇ ਆ ਉਹ ਲਾਰੇ ਨੇ, ਝੂਠ ਨੇ। ਤੇ ਜਿਹੜੀ ਗੱਲ ਸੱਤਰ ਆਪਣਾ ਪਚਵੰਜਾ ਹਜ਼ਾਰ ਨੌਕਰੀਆਂ ਦੀ ਹੈ, ਉਹ ਪਿਛਲੀ ਸਰਕਾਰ ਨੇ ਜਿਹੜੀਆਂ ਨੌਕਰੀਆਂ ਕੱਢੀਆਂ ਹੋਈਆਂ ਸੀਗੀਆਂ, ਅਧੂਰੀਆਂ ਪਈਆਂ ਸੀਗੀਆਂ, ਕੁਝ ਦਾ ਪੇਪਰ ਹੋ ਗਿਆ ਸੀ, ਕੁਝ ਦਾ ਹੋ ਗਿਆ ਸੀ ਜਾਂ ਕੁਝ ਦਾ ਰਹਿੰਦਾ ਸੀਗਾ, ਕੁਝ ਬਾਇਕਾਟ ਹੋਈਆਂ, ਉਹਨਾਂ ਦੇ ਪੇਪਰ ਲੈ ਲਏ ਗਏ ਔਰ ਉਹਨਾਂ ਦੇ ਹੀ ਨਿਯੁਕਤੀ ਪੱਤਰ ਜਿਹੜੇ ਆ ਉਹ ਵੰਡੇ ਗਏ ਨੇ। ਇੱਥੋਂ ਮੈਂ ਇੱਕ ਹੋਰ ਦੱਸਦਾ ਗੱਲ, ਜਿਹੜੀ ਦੋ ਹਜ਼ਾਰ ਪੀਟੀਆਈ ਦੀ ਭਰਤੀ ਸੀਗੀ, ਉਹ ਇਹ ਸਾਢੇ ਤਿੰਨ ਸਾਲ ਹੋ ਗਏ ਉਹਨੂੰ ਰਿੜਕਦਿਆਂ ਰਿੜਕਦਿਆਂ, ਅੱਜ ਉਹਦੇ ਸਰਵਿਸ ਨਿਯਮ ਬਣ ਰਹੇ ਨੇ, ਕੱਲ੍ਹ ਉਹਦੇ ਸਰਵਿਸ ਨਿਯਮ ਬਣ ਰਹੇ ਨੇ।
ਹੂੰ
ਇਸ ਸਿੱਖਿਆ ਮੰਤਰੀ ਇੱਕ ਵਕੀਲ ਵੀ ਆ ਨਾਲ, ਸਿੱਖਿਆ ਮੰਤਰੀ ਹੋਣ ਦੇ ਨਾਲ ਨਾਲ, ਤੇ ਉਹਦੇ ਬਣਾਏ ਹੋਏ ਰੂਲ ਹਾਈ ਕੋਰਟ ਨੇ ਰੱਦ ਕਰ ਦਿੱਤੇ ਨੇ। ਤੁਸੀਂ ਇਹਨਾਂ ਦੀ ਯੋਗਤਾ ਤੇ ਅਯੋਗਤਾ ਦਾ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਤੇ ਇਹ ਕਹਿੰਦੇ ਆ ਅਸੀਂ ਪਚਵੰਜਾ ਹਜ਼ਾਰ ਨੌਕਰੀਆਂ ਕੱਢੀਆਂ। ਪਹਿਲੀ ਭਰਤੀ ਹੈ ਇਹ ਪੀਟੀ ਅਧਿਆਪਕਾਂ ਦੀ ਦੋ ਹਜ਼ਾਰ, ਜਿਹੜੀ ਪਹਿਲੀ ਭਰਤੀ ਇਹਨਾਂ ਨੇ ਕੱਢੀ ਸੀਗੀ, ਉਹ ਵੀ ਜਿਹੜੀ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਸੇਰ ਚੋਂ ਪੂਣੀ ਵੀ ਨਹੀਂ ਕੱਤੀ ਹੈਗੀ। ਤੇ ਜਿਹੜੀਆਂ ਪੁਰਾਣੀਆਂ ਤਮਾਮ ਭਰਤੀਆਂ ਨੇ ਉਹ ਹਜੇ ਵਿੱਚ ਵਿਚਾਲੇ ਰੁਲ ਰਹੀਆਂ ਨੇ। ਤਿੰਨ ਸੌ ਤਰਤਾਲੀ ਉਹ ਲੈਕਚਰਰ ਦੀ ਭਰਤੀ ਰੱਦ ਕਰ ਦਿੱਤੀ ਇਹਨਾਂ ਨੇ, ਆਪ ਰੱਦ ਕਰੀ ਹੈ। ਗਿਆਰਾਂ ਸੌ ਅਠਵੰਜਾ ਦੀ ਭਰਤੀ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਜਦੋਂ ਇਹ ਆਏ ਸੀਗੇ, ਸਾਢੇ ਤਿੰਨ ਸਾਲ ਹੋ ਗਏ ਸੀ ਇਹਨਾਂ ਨੂੰ, ਇਹ ਕੀ ਕਹਿੰਦੇ ਕਿ ਚਲੋ ਤੁਹਾਡਾ ਤੁਸੀਂ ਅਪਲਾਈ ਕਰਤਾ, ਉਮਰ ਹੱਦ ਤੁਹਾਡੀ ਉੱਥੇ ਲੌਕ ਕਰਤੀ, ਲਓ ਤੁਸੀਂ ਨਵੇਂ ਸਿਰੇ ਤੋਂ ਪੇਪਰ ਲੈ ਲਓ। ਨਵੇਂ ਸਿਰੇ ਤੋਂ ਪੀਪੀਐਸਸੀ ਤੋਂ ਪੇਪਰ ਲਿਆ ਜਾ ਸਕਦਾ ਸੀਗਾ, ਯੂਜੀਸੀ ਦੀਆਂ ਗਾਈਡਲਾਈਨ ਦੇ ਮੁਤਾਬਕ ਉਹਨਾਂ ਦੀ ਇੰਟਰਵਿਊ ਵੀ ਲਈ ਜਾ ਸਕਦੀ ਸੀ, ਲੇਕਿਨ ਨਹੀਂ, ਕਿਹਾ ਕਿ ਕਿ ਪੁਰਾਣੀਆਂ ਸਰਕਾਰਾਂ ਨੇ ਇਹ ਕੀਤਾ, ਅਸੀਂ ਆਹ ਕਰ ਰਹੇ ਹਾਂ, ਅਸੀਂ ਪੂਰਾ ਜ਼ੋਰ ਲਾ ਕੇ ਭਰਤੀ ਕਰੀ ਹੈ, ਤੇ ਉਹਦਾ ਕ੍ਰੈਡਿਟ ਜਿਹੜਾ ਆਪਣੇ ਆਪ ਨੂੰ ਲੈਣਾ ਚਾਹਿਆ, ਲੇਕਿਨ ਹੁਣ ਜਦੋਂ ਰੱਦ ਹੋ ਗਈ ਹੈ ਤੇ ਉਹਦੀ ਜ਼ਿੰਮੇਵਾਰੀ ਕੋਈ ਵੀ ਨਹੀਂ ਲੈਂਦਾ ਹੈਗਾ।
ਅੱਛਾ, ਕੀ ਕੁਆਲੀਫਿਕੇਸ਼ਨ ਹੈ ਤੁਹਾਡੀ?
ਮੇਰੀ ਕੁਆਲੀਫਿਕੇਸ਼ਨ ਪੋਸਟ ਗ੍ਰੈਜੂਏਸ਼ਨ ਹੈ ਔਰ ਮੈਂ B.Ed ਵੀ ਟੈਟ ਪਾਸ ਵੀ ਹਾਂ ਔਰ art and craft TET pass ਵੀ ਹਾਂ।
ਤੁਹਾਡੀ ਕੀ ਕੁਆਲੀਫਿਕੇਸ਼ਨ?
ਮੇਰੀ ਐਮ ਏ ਬੀਐਡ ਹੈ ਜੀ।
ਜੀ।
ਐਮ ਏ ਹਿੰਦੀ ਹੈ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਮੈਂ ਅਮ, ਜ਼ਿਲ੍ਹਾ ਮਾਨਸਾ ਤੋਂ ਪਿੰਡ ਮੋਪੜ ਤੋਂ ਬਿਲੋਂਗ ਕਰਦਾ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਹੁਣ ਇਸ ਟਾਈਮ ਆ ਜਿਹੜਾ ਘਰ ਦੇ ਹਾਲਾਤ ਕਿੱਦਾਂ ਦੇ ਆ ਤੁਹਾਡੇ?
ਘਰ ਦੇ ਹਾਲਾਤ ਬਹੁਤ ਨਾਜ਼ੁਕ ਆ ਜੀ। ਤਕਰੀਬਨ ਮੈਨੂੰ ਜਥੇਬੰਦੀ ਦੇ ਵਿੱਚ ਪੰਜ ਸਾਲ ਹੋ ਗਏ ਜੂਝਦੇ ਨੂੰ। ਇਕਤਾਲੀ ਇਕਾਹਠ ਦੇ ਵਿੱਚ ਜਿਹੜਾ ਨੰਬਰ ਸੀਗਾ ਮੈਂ ਆਉਂਦਾ ਆਉਂਦਾ ਰਹਿ ਗਿਆ, ਜੋ ਪੋਸਟਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਸੀਗੀ, ਜਿਸ ਦੇ ਕਾਰਨ ਨੰਬਰ ਨਹੀਂ ਆ ਸਕਿਆ। ਇਸ ਦਾ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀਗੀਆਂ, ਪਰ ਇਹਨਾਂ ਦਾ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ, ਪਰ ਇਹਨਾਂ ਤੋਂ ਆਸ ਸਾਡੀ ਹੈ ਜਿਹੜੀ ਬਹੁਤ ਜ਼ਿਆਦਾ ਮੁੱਕ ਚੁੱਕੀ ਹੈ।
ਜੀ। ਅੱਛਾ, ਤੁਹਾਡੀ ਕੀ ਕੁਆਲੀਫਿਕੇਸ਼ਨ?
ਮੇਰਾ ਨਾਮ ਜੀ ਗੁਰਮੇਲ ਸਿੰਘ ਹੈ। ਮੈਂ B.Ed TET pass, C TET, ਜਿਹੜਾ ਟੈਟ ਹੈ ਉਹ ਚਾਰ ਪੰਜ ਵਾਰੀ ਪਾਸ ਹੈ। ਪਰ ਜਦੋਂ ਆਮ ਪਾਰਟੀ ਸਰਕਾਰ ਬਣੀ ਸੀ, ਬੜੀ ਇਹਨਾਂ ਤੋਂ ਉਮੀਦ ਸੀ ਵੀ ਕੋਈ ਸਿੱਖਿਆ ਮਹਿਕਮੇ 'ਚ, ਹੈਲਥ ਮਹਿਕਮੇ 'ਚ, ਕਿਸੇ ਵੀ ਖੇਤਰ ਵਿੱਚ ਕੰਮ ਕਰਾਂਗੇ, ਵਧੀਆ ਕਰਨਗੇ। ਪਰ ਜ- ਜਦੋਂ ਇਹਨਾਂ ਨੇ ਪਹਿਲਾਂ ਐਲਾਨ ਕੀਤਾ ਵੀ ਮੈਂ ਮਹਿੰਦਰ ਮੱਟ ਸਿੰਘ ਦਾ ਮੁੰਡਾ ਹਾਂ, ਪਹਿਲਾਂ ਇਹਨਾਂ ਨੇ ਮਾ- ਮਾ- ਸਾਰੇ ਜਿੰਨੇ ਮਾਸਟਰ ਸੀ ਸੰਗਰੂਰ, ਲੁਧਿਆਣੇ, ਉਹ ਕੁੱਟੇ ਉਹਨਾਂ ਨੇ। ਫਿਰ ਇਹਨੇ ਕਿਹਾ ਵੀ ਮੈਂ ਇੱਕ ਕਿਸਾਨ ਦਾ ਪੁੱਤ ਹਾਂ। ਫਿਰ ਇਹਨਾਂ ਨੇ ਕਿਸਾਨ ਤੇ ਉਹ ਪਾਲਿਸੀਆਂ ਲਾਗੂ ਕੀਤੀਆਂ ਜਿਹੜੀਆਂ ਬਹੁਤ ਹਾਨੀਕਾਰਕ ਸੀ। ਤੇ ਅ- ਜਾਂ ਇਸੇ ਤਰ੍ਹਾਂ ਹੀ ਇੱਕ ਜਿਹੜੀ ਬੇਤੁਕੀ ਸ਼ਰਤ ਪਚਵੰਜਾ ਪਰਸੈਂਟ ਜਿਹੜੀ ਬੇਰੁਜ਼ਗਾਰਾਂ ਤੇ ਲਾਈ ਹੈ, ਉਹ ਸਾਡੀ ਡਿਮਾਂਡ ਹੈ, ਮੁੱਖ ਮੰਗ ਵੀ ਹੈ ਕਿ ਜਿਹੜੀ ਉਹ ਬੇਤੁਕੀ ਸ਼ਰਤ ਜਿਵੇਂ ਲੈਂਡ ਪੂਲਿੰਗ ਪਾਲਿਸੀ ਇਹਨਾਂ ਮੁੱਢ ਤੋਂ ਰੱਦ ਕੀਤੀ ਹੈ, ਅਸੀਂ ਉਹ ਕਹਿੰਦੇ ਵੀ ਮੁੱਢ ਤੋਂ ਵਾਪਸ ਕਰੇ। ਜਿਹੜੇ ਆ ਕਹਿੰਦੇ ਵੀ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਅਸੀਂ ਤਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਹਿਲਾਂ ਹੀ ਬੋਲ ਚੁੱਕੇ ਹਾਂ ਤੇ ਹੁਣ ਵੀ ਦਾਅਵੇ ਨਾਲ ਕਹਿੰਦੇ ਆ ਵੀ ਇਸ ਸਰਕਾਰ ਨੇ, ਨਿਕੰਮੀ ਸਰਕਾਰ ਨੇ ਭਰਤੀਆਂ ਰੱਦ ਕਰਨ ਤੋਂ ਇਲਾਵਾ ਜੇਕਰ ਇੱਕ ਵੀ ਭਰਤੀ ਕੱਢੀ ਹੋਵੇ ਸਿੱਖਿਆ ਮਹਿਕਮੇ 'ਚ, ਹੈਲਥ ਮਹਿਕਮੇ 'ਚ ਜਾਂ ਕਿਸੇ ਵੀ ਡਿਪਾਰਟਮੈਂਟ 'ਚ, ਤਾਂ ਅਸੀਂ ਆਪ ਦਾ ਜਿਹੜਾ ਸੰਘਰਸ਼ ਹੈ ਇੱਥੇ ਹੀ ਬੰਦ ਕਰ ਦਾਂਗੇ। ਆਹ ਸਰਕਾਰ ਭਰਤੀਆਂ ਕੱਢਦੀ ਨਹੀਂ ਗੀ, ਭਰਤੀਆਂ ਰੱਦ ਕਰਦੀ ਹੈ। ਜਿਵੇਂ ਜਿਨ੍ਹਾਂ ਵਿੱਚੋਂ ਤਿੰਨ ਸੌ ਤਰਤਾਲੀ ਲੈਕਚਰਾਰ ਦੀਆਂ ਅਸਾਮੀਆਂ ਕਾਂਗਰਸ ਸਰਕਾਰ ਨੇ ਦਿੱਤੀਆਂ ਸੀ, ਉਹ ਭਰਤੀ ਨੇ ਰੱਦ ਕੀਤੀ ਹੈ। ਗਿਆਰਾਂ ਸੌ ਅਠਵੰਜਾ ਭਰਤੀ ਜਿਹੜੀ ਕਾਂਗਰਸ ਸਰਕਾਰ ਕਰ ਗਈ ਸੀ, ਉਹ ਹਾਈ ਸੁਪਰੀਮ ਕੋਰਟ ਨੇ ਰੱਦ ਕੀਤੀ ਹੈ। ਹੁਣ ਦੋ ਹਜ਼ਾਰ ਪੀਟੀਆਈ ਦਾ ਇਹਨਾਂ ਦਾ ਨੋਟੀਫਿਕੇਸ਼ਨ ਆਇਆ ਸੀ, ਉਹ ਵੀ ਕੁਝ ਕੁ ਦਿਨਾਂ ਵਾਸਤੇ ਜਿਹੜੇ ਬੇਰੁਜ਼ਗਾਰ ਸੀ ਉਹਨਾਂ ਲਈ ਖੁਸ਼ੀ ਦਾ ਪਲ ਸੀ, ਪਰ ਕੱਲ ਕੱਲ ਜਾਂ ਪਰਸੋਂ ਇਹਨਾਂ ਨੇ ਉਹ ਪੀਟੀਆਈ ਪੋਸਟਾਂ ਫਿਰ ਰੱਦ ਕਰਤੀਆਂ। ਇਸ ਸਰਕਾਰ ਨੂੰ ਪੋਸਟਾਂ ਕੱਢਣ ਵਾਲੀ ਸਰਕਾਰ ਨਹੀਂ ਕਹਿੰਦੇ ਸੀ, ਪੋਸਟਾਂ ਰੱਦ ਕਰਨ ਵਾਲੀ ਸਰਕਾਰ ਕਹਿੰਦੇ ਆ।